ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਫਰੀਦਕੋਟ। ਤੁਹਾਡੇ ਲਈ ਦੋ ਐਨੀਮਲ ਲੈ ਕੇ ਆਏ ਆ, ਦੋਨੇ ਸੂਏ ਸਵਾਏ ਆ ਜੀ। ਮੁੱਲ ਰੇਟ ਜਮਾ ਛੋਟੇ ਛੋਟੇ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਆ ਬਾਈ, ਇੱਕ ਨੰਬਰ ਆਪਾਂ ਸਿੰਗਾਲੀ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਸੂਆ ਬਾਈ ਪਹਿਲਾ ਸੂਆ ਸੂਈ ਆ ਬੱਚੀ।
ਦੰਦੋ ਜੀ?
ਦੰਦੋਂ ਬਾਈ ਆਪਾਂ ਨੇ ਚੈੱਕ ਕੀਤੀ।
ਕਦੋਂ ਸੂਈ ਹੈ ਜੀ?
ਇਹ ਬਾਈ ਰਾਤ ਮੰਨ ਕੇ ਚੱਲੋ ਵੀ ਬਾਰਾਂ ਇੱਕ ਵਜੇ ਸੂਈ ਹੈਗੀ।
ਬੱਚਾ ਕੀ ਦਿੱਤਾ ਜੀ?
ਇਹਦੇ ਮਗਰ ਮੇਲ ਕਾਫ ਆ ਬਾਈ।
ਜੇਰ ਡਨ ਆ ਜੀ?
ਜਮਾ ਡਨ, ਵੀਡੀਓ ਹੈਗੀ ਆਪਣੇ ਕੋਲ। ਥੋੜੀ ਨਾ ਵੈੜ ਕੱਚੀ ਸੂਪੀ।
ਕੱਚੀ ਸੂਪੀ। ਕਿੰਨੇ ਕੁ ਦਿਨ ਪਹਿਲਾਂ ਸੂਪੀ?
ਹਾਂਜੀ ਬਾਈ, ਇਹ ਪੰਜ ਛੇ ਦਿਨ ਪਹਿਲਾਂ ਸੂਈ ਆ ਵੈੜ ਬਾਈ।
ਠੀਕ ਆ ਜੀ।
ਹਾਂਜੀ ਬਾਈ।
ਤੇ ਇੱਕ ਚਵਾਈ ਹੋਈ ਆ ਬਾਈ?
ਹਾਂ ਬਾਈ, ਇੱਕ ਚਵਾਈ ਹੋਈ ਆ, ਬੱਚੇ ਨੂੰ ਚੰਗਾ ਕੇ ਆਪਾਂ ਨੇ ਝੂਠ ਮਾਰਦੇ ਬਾ ਮੰਨ ਕੇ ਚੱਲੋ ਵੀ ਦੋ ਕਿਲੋ ਬੋਲਾ ਚੋਇਆ ਵਾ।
ਦੋ ਕਿਲੋ ਚੋਇਆ।
ਹਾਂਜੀ ਬਾਈ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੇ ਦੂਗੀ ਦੁੱਧ ਬਾਈ ਯਾਰ, ਮੰਨ ਕੇ ਚੱਲੋ ਵੀ ਦਸ ਗਿਆਰਾਂ ਕਿਲੋ ਦੁੱਧ ਦੇ ਦੂਗੀ, ਬਾਹਲਾ ਆਪਾਂ ਕਹਿੰਦੇ ਨਹੀਂਗੇ। ਸੀਲ ਸੀਲ ਸ਼ਰੀਫ ਪੂਰੀ ਆ।
ਥਣਾ ਦੀ ਡਨ ਆ ਜੀ?
ਹਾਂ ਬਾਈ, ਡਨ ਆ ਜਮਾਂ। ਥਣ ਵੇਖ ਲੈ।
ਠੀਕ ਆ, ਕੋਈ ਭੂਰ ਛਿੱਟਾ ਨਹੀਂ ਜੀ?
ਨਾ ਨਾ ਨਾ, ਕੋਈ ਨਹੀਂ ਬਾਈ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਛੋਟੇ ਛੋਟੇ ਸਿੰਗ ਆ ਬਈ, ਮਾਰਦੀ ਮੂਰਦੀ ਤਾਂ ਨਹੀਂ?
ਨਾ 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 ਨਾ, ਉਹਦਾ ਨਹੀਂ ਬਾਈ ਕੋਈ ਚੱਕਰ, ਉਹ ਸਿੰਗ ਜਿਵੇਂ ਭਾਵੇਂ ਮਰਜ਼ੀ ਅਗਲਾ ਫੜ ਕੇ ਬਹਿ ਹੋਵੇ, ਸਿੰਗ ਚੱਕਰ ਹੀ ਕੋਈ ਨਹੀਂ।
ਠੀਕ ਆ ਜੀ। ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਰਾਤ ਬਾਰਾਂ ਕੁ ਵਜੇ ਸੂਈ ਸੀਗੀ। ਸਮੇਂ ਤੋਂ ਬਾਈ ਕਹਿੰਦਾ ਪੰਜ ਚਾਰ ਦਿਨ ਪਹਿਲਾਂ ਸੂਪੀ ਆ। ਬੱਚਾ ਮਗਰ ਆ ਜਾਂਦਾ ਵੱਛਾ। ਇੱਕ ਚਵਾਈ ਹੋਈ ਆ, ਦੋ ਕੁ ਕਿਲੋ ਬਾਈ ਦੱਸਦਾ ਬੱਚੇ ਨੂੰ ਚੰਗਾ ਕੇ ਬਈ ਬੋਲਾ ਕੱਢਿਆ ਆਪਾਂ। ਥਣਾ ਦੀ ਡੰਨ ਆ, ਬੇਫਿਕਰ ਹੋ ਜਾਓ।
ਸੀਲ ਸ਼ਰੀਫ ਪੂਰੀ ਆ ਬਾਈ।
ਠੰਡੀ ਸੀਲ ਪੂਰੀ ਆ, ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਦੀ ਚੰਗੀ ਆ। ਬਾਈ ਦੱਸਦਾ ਕਿ ਬਾਹਲਾ ਨਹੀਂ ਤਾਂ ਕਹਿੰਦੇ ਨਹੀਂ, ਦਸ ਗਿਆਰਾਂ ਕਿਲੋ ਦੁੱਧ ਪਾਈ ਜਾਊ, ਹੱਕ ਵੀ ਆ ਵੀਰੇ ਦਸ ਗਿਆਰਾਂ ਕਿਲੋ ਦੁੱਧ ਗਾਈਆਂ ਨੂੰ ਕੋਈ ਬਾਹਲਾ ਨਹੀਂ। ਅੱਗੇ ਮੌਸਮ ਵੀ ਅੱਗੇ ਚੰਗਾ ਆ ਜਾਣਾ ਜੀ।
ਬਾਕੀ ਇਹ ਨਹੀਂ ਪਤਾ ਬਾਈ, ਸੇਵਾ ਨਾ ਕਰਮ ਵਾਲੀ ਦੁੱਧ ਵੀ ਵੱਧ ਪਾ ਜੇ।
ਸਹੀ ਗੱਲ ਆ ਜੀ, ਸੇਵਾ ਨਾਲ ਦੁੱਧ ਵੱਧ ਵੀ ਸਕਦੀ ਆ। ਥਣਾ ਦੀ ਡੰਨ ਆ, ਸਾਈਜ਼ ਵੀ ਸੋਹਣੇ ਆ। ਡਿਮਾਂਡ ਵੀਰੇ ਜਮਾ ਲੈਣ ਦੇਣਾ
ਡਿਮਾਂਡ ਬਾਈ ਇਹਦਾ ਜਮਾਂ ਜਾਇਜ਼ ਮੁੱਲ ਕੋਈ ਕਰੀ ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ, ਹੋ ਜੂਗਾ ਬਾਈ।
ਹੋ ਜੂ ਲੈਸ ਜਮਾ ਤੋਕੜਾਂ ਵਾਲਾ ਭਾਅ ਹੈ ਜੀ, ਛੱਬੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂਈ ਆ ਵੈੜ।
ਕਦੋਂ ਸੂਈ ਹੈ ਜੀ?
ਇਹਨੂੰ ਬਾਈ ਵੀਹ ਦਿਨ ਹੋ ਗਏ ਸੂਈ ਨੂੰ, ਮਗਰ ਵੱਛਾ ਇਹਦੇ।
ਮਗਰ ਬੱਚਾ ਬੱਚਾ।
ਹਾਂਜੀ ਬਾਈ।
ਠੀਕ ਆ ਬਾਈ, ਕਿੰਨਾ ਦੁੱਧ ਤਿਆਰ ਆ ਜੀ ਇਹਦੇ ਥੱਲੇ?
ਇਹਦੇ ਥੱਲੇ ਬਾਈ ਚੋਣ ਵਾਲਾ ਜਿਹੜਾ ਬਾਰਾਂ ਕਿਲੋ ਦੁੱਧ ਆ, ਸਹੀ ਜਮਾਂ ਨੈਟ।
ਬਾਰਾਂ ਕਿਲੋ ਤਿਆਰ ਆ।
ਹਾਂਜੀ ਬਾਈ।
ਹਾਂ, ਥਣਾ ਦੀ ਡੰਨ ਆ ਜੀ?
ਜਮਾਂ ਡਨ ਆ ਬਾਈ, ਚਵਾਈ ਚੂਈ ਬਹੁਤ ਚੰਗੀ ਲੱਗੀ ਆ ਬਾਈ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਜੀ?
ਹਾਂਜੀ ਬਾਈ, ਦੂਜਾ।
ਠੀਕ ਆ, ਸੂਆ ਦੂਜਾ ਸੂਈ ਆ। ਸਮਾਂ ਕਿੰਨਾ ਦੱਸਿਆ ਸੀਗਾ ਜੀ?
ਇਹਨੂੰ ਹੋ ਗਏ ਬਾਈ ਵੀਹ ਦਿਨ।
ਵੀਹ ਦਿਨ ਹੋ ਗਏ ਸੂਈ ਨੂੰ। ਦੁੱਧ ਜਿੰਨਾ ਨੈਟ ਤਿਆਰ ਆ ਬਾਈ ਦੇ ਘਰੇ, ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦੇ ਆ। ਬਾਰਾਂ ਕਿਲੋ ਬਾਈ ਦੱਸਦਾ ਮੇਰੇ ਘਰੇ ਜੋਖ ਕੇ ਲੈ ਜੇ।
ਚਵਾਈ ਚੂਈ ਬਹੁਤ ਚੰਗੀ ਲੱਗੀ ਆ ਬਾਈ, ਜਿਹੜੇ ਹਿਸਾਬ ਨਾਲ ਵੈੜ ਦਾ ਥਾਣਾ ਉਸ ਹਿਸਾਬ ਨਾਲ ਚਵਾਈ ਲੱਗੀ ਆ।
ਠੀਕ ਹੈ ਜੀ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਥਣਾਂ ਦੇ ਸਾਈਜ਼ ਵੀ ਸੋਹਣੇ, ਬਾਕੀ ਅੰਗ ਕ੍ਰੋਸ ਆ ਜਾਂਦਾ ਜੀ। ਗਰਮੀਆਂ ਦਾ ਤੋਹਫਾ, ਦੁੱਧ ਦੀ ਫੈਟ ਚੰਗੀ ਆਊਗੀ ਜੀ, ਸੰਘਣਾ ਹੋਊਗਾ ਮੱਝਾਂ ਵਰਗਾ ਹੀ ਦੁੱਧ। ਤੇ ਬਾਕੀ ਗਰਮੀ 'ਚ ਥੋੜੀ ਸਾਂਭ ਸੰਭਾਲ ਸੌਖੀ ਹੋ ਜਾਂਦੀ ਆ, ਕਿਉਂਕਿ ਕ੍ਰੋਸ ਅੰਗ ਗਰਮੀ ਘੱਟ ਹੀ ਮਨਾਉਂਦੀ ਆ। ਬੱਚਾ ਮਗਰ ਆ ਜਾਂਦਾ ਜੀ ਬੱਚਾ। ਇਹਦੀ ਡਿਮਾਂਡ ਵੀਰੇ?
ਇਹਦਾ ਡਿਮਾਂਡ ਬਾਈ ਮੰਨ ਕੇ ਚਲੋ ਮੁੱਲ ਆਪਾਂ ਕੁਛ ਕਰੀ ਚੱਲੀਏ, ਛੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਛੱਤੀ ਹਜ਼ਾਰ ਦੀ।
ਹਾਂਜੀ ਬਾਈ, ਦੁੱਧ ਮੰਨ ਕੇ ਚਲੋ ਚੌਦਾਂ ਪੰਦਰਾਂ ਕਿਲੋ ਹੀ ਦੇ ਦੂਗੀ, ਜਮਾਂ ਵੈੜ ਉਹ ਜੇ ਘਰੋਂ ਹੀ ਲਈ ਆ ਬਾਈ।
ਠੀਕ ਹੈ ਜੀ। ਠੀਕ ਆ ਬਾਈ।
ਭਾਵੇਂ ਆਪਣੇ ਘਰੇ ਕੋਈ ਦੋ ਟਾਈਮ ਚੋ ਲਵੇ, ਬਾਰਾਂ ਤੋਂ ਪਲੱਸ ਹੋਊਗਾ, ਘਟਦਾ ਨਹੀਂ ਦੁੱਧ।
ਠੀਕ ਹੈ ਜੀ। ਛੱਤੀ ਹਜ਼ਾਰ ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਛੋਟੇ ਛੋਟੇ ਭਾਅ ਹੈ ਜੀ। ਜਿਹਨੂੰ ਬੱਚੇ ਮਗਰ ਬੱਚੇ ਆ, ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।